ਬੀਤੇ ਦਿਨੀ ਕਿਸਾਨੀ ਅੰਦੋਲਨ ਦੌਰਾਨ ਸ਼ੰਭੂ ਬਾਰਡਰ ਤੇ ਪਹੁੰਚਦੇ ਗੁਰਜੰਟ ਸਿੰਘ ਦੀ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ ਔਰ ਉਹਦੇ ਬਾਅਦ ਉਸ ਦਾ ਪਾਰਥਿਕ ਸਰੀਰ ਨੂੰ ਸ਼ੰਭੂ ਬਾਰਡਰ ਦੇ ਵਿੱਚ ਦਰਸ਼ਨਾਂ ਲਈ ਰੱਖਿਆ ਜਾਂਦਾ। ਔਰ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਰਧਾਂਜਲੀ ਜਿਹੜੀ ਉਹ ਕਿਸਾਨਾਂ ਦੇ ਸੀਨੀਅਰ ਆਗੂਆਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਔਰ ਨਾਲ ਦੀ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
दीप शिक्षा का जले,
हर बच्चा स्कूल चले, हो सवेरा मिटे अंधेरा, एक नया अभियान है, एक नया अभियान है। स्कूल मेरा।
पंजाब के सरकारी स्कूल विश्व स्तरीय सुविधाओं से संपन्न हो रहे हैं। आप भी अपने बच्चे का दाखिला जरूर कराएं। बेहतर शिक्षा, बेहतर परिणाम, सरकारी स्कूल पंजाब का मान।
ਔਰ ਹੁਣ ਉਹ ਪਾਰਥਿਕ ਸਰੀਰ ਨੂੰ ਹਸਪਤਾਲ ਤੋਂ ਸ਼ੰਭੂ ਬਾਰਡਰ ਵਿਖੇ ਲਿਆਂਦਾ ਗਿਆ ਹੈ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਨੌਜਵਾਨ ਜਿਹੜੇ ਨੇ ਉਹ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪਹੁੰਚ ਰਹੇ ਨੇ, ਤਾਂ ਰਾਸਤੇ ਦੇ ਵਿੱਚ ਜਿਵੇਂ ਦੁਰਘਟਨਾ ਹੋਣ ਤੋਂ ਬਾਅਦ ਹੁਣ ਕਈ ਸ਼ਹੀਦ ਹੋਇਆ ਨੌਜਵਾਨ ਗੁਰਜੰਟ ਸਿੰਘ, ਜੋ ਕਿ ਬਸੰਤਪੁਰਾ ਫਿਰੋਜ਼ਪੁਰ ਦੇ ਰਹਿਣ ਵਾਲਾ ਸੀਗਾ। ਔਰ ਉਹਦੇ ਬਾਅਦ ਹੁਣ ਕਿਸਾਨ ਆਗੂ ਜਿਹੜੇ ਨੇ ਉਹ ਲਗਾਤਾਰ ਸ਼ਰਧਾਂਜਲੀ ਦੇ ਰਹੇ ਨੇ। ਤਾਂ ਇਸ ਤੋਂ ਬਾਅਦ ਇਸ ਦਾ ਪਾਰਥਿਕ ਸਰੀਰ ਨੂੰ ਦਰਸ਼ਨਾਂ ਲਈ ਰੱਖਿਆ ਗਿਆ ਹੈ। ਸ਼ਰਧਾਂਜਲੀ ਦੇਣ ਤੋਂ ਬਾਅਦ ਸੰਸਕਾਰ ਕਰਨ ਦੇ ਲਈ ਭੇਜਿਆ ਜਾਵੇਗਾ। ਤਾਂ ਜਿਸ ਤਰੀਕੇ ਦੇ ਹਾਲਾਤ ਨੇ ਦੇਖ ਸਕਦੇ ਹੋ, ਬੜਾ ਗਮਗੀਨ ਮਾਹੌਲ ਦੇ ਵਿੱਚ ਬੀਤੇ ਦਿਨੀ ਵੀ ਸ਼ਰਧਾਂਜਲੀ ਦਿੱਤੀ ਗਈ, ਕੈਂਡਲ ਮਾਰਚ ਕੀਤਾ ਗਿਆ। ਤਾਂ ਹੁਣ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਹਾਲਾਤ ਨੇ, ਜਿਹੜੇ ਵੀ ਕਿਸਾਨ ਆਗੂ ਨੇ ਉਹ ਅੱਗੇ ਵੱਧ ਕੇ ਸ਼ਰਧਾਂਜਲੀ ਵੀ ਦੇ ਰਹੇ ਨੇ ਔਰ ਕਿਸਾਨ ਆਗੂ ਜਿਹੜੇ ਨੇ ਉਹ ਲਗਾਤਾਰ ਸ਼ਰਧਾਂਜਲੀ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਹੁਣ ਸੰਸਕਾਰ ਦੇ ਲਈ ਇਹ ਪਾਰਥਿਕ ਸਰੀਰ ਨੂੰ ਵਾਪਸ ਉਸ ਦੇ ਪਿੰਡ, ਉਸ ਦੇ ਘਰ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਜਿਸ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਵਿੱਚ ਵੀ ਪਿਛਲੇ ਦਿਨੀ ਹਰਿਆਣਾ ਪੁਲਿਸ ਫੋਰਸ ਵੱਲੋਂ ਜਿਸ ਤਰੀਕੇ ਦੇ ਨਾਲ ਗੋਲੀ ਲੱਗਣ ਕਰਕੇ ਸ਼ੁਭਕਰਨ ਸਿੰਘ ਦੀ ਮੌਤ ਹੋਈ, ਸ਼ਹੀਦ ਹੋਇਆ, ਔਰ ਉਹਦੇ ਬਾਅਦ ਮੁੱਖ ਮੰਤਰੀ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਸੀਗਾ ਕਿ 1 ਕਰੋੜ ਰੁਪਈਆ ਔਰ ਸਰਕਾਰੀ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜੇ ਕਿਸਾਨ ਨੌਜਵਾਨ ਨੇ ਉਸ ਦੀ ਵੀ ਜਿਹੜੀ ਸ਼ਹੀਦੀ ਨੂੰ ਲੈ ਕੇ ਹੁਣ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਔਰ ਕੈਂਡਲ ਮਾਰਚ ਜਿਹੜੇ ਨੇ ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ। ਤਾਂ ਇੱਕ ਪਾਸੇ ਕਈ ਨੌਜਵਾਨ ਜਿਹੜੇ ਨੇ ਉਹ ਹਰਿਆਣਾ ਤੋਂ ਵਾਪਸ ਵੀ ਲਿਆਂਦਾ ਗਿਆ ਔਰ ਹਰਿਆਣਾ ਦੇ ਰੋਹਤਕ PGI ਤੋਂ ਚੰਡੀਗੜ੍ਹ ਵਿਖੇ ਦਾਖਲ ਕਰਵਾਇਆ ਗਿਆ। ਤਾਂ ਉਸ ਦੇ ਨਾਲ ਹੀ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਲਗਭਗ 6 ਤੋਂ 7 ਜਿਹੜੇ ਨੌਜਵਾਨ ਨੇ, ਕਿਸਾਨ ਆਗੂ ਨੇ, ਉਹ ਅਜੇ ਤੱਕ ਲਾਪਤਾ ਨੇ, ਲੇਕਿਨ ਉਹਨਾਂ ਦੀ ਵੀ ਜਾਂਚ ਜਿਹੜੀ ਉਹ ਜਾਰੀ ਹੈ। ਤਾਂ ਜਿਹੜੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਹੈ ਔਰ ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ, ਤਾਂ ਕਿਸਾਨ ਆਗੂ ਜਿਹੜੇ ਨੇ ਉਹ ਲਗਾਤਾਰ ਸ਼ਰਧਾਂਜਲੀ ਦੇ ਰਹੇ ਨੇ। ਔਰ ਉਸ ਤੋਂ ਬਾਅਦ ਹੁਣ ਇਸ ਪਾਰਥਿਕ ਸਰੀਰ ਨੂੰ ਵਾਪਸ ਉਹਨਾਂ ਦੇ ਪਿੰਡ ਮਨਸੂਰਾ ਦੇਵੀ ਵਿਖੇ ਲਿਆਂਦਾ ਜਾਵੇਗਾ। ਔਰ ਜੇਕਰ ਗੱਲ ਕਰੀਏ ਤਾਂ ਹੁਣ ਲੋਕ ਲਗਾਤਾਰ ਉਸ ਦੀ ਸ਼ਹੀਦੀ ਨੂੰ ਪ੍ਰਣਾਮ ਕਰ ਰਹੇ ਨੇ। ਔਰ ਹਾਲਾਂਕਿ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣਦੇ ਹੈ ਤਾਂ ਕਿਸਾਨ ਆਗੂ ਵੀ ਨੇ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਰਣਜੀਤ ਜੀ, ਜੋ ਹਾਲਾਤ ਬਣਦੇ ਹੈ, ਨੌਜਵਾਨ ਸ਼ਹੀਦ ਹੋ ਰਹੇ ਹੈ ਮੋਰਚੇ ਦੇ ਲਈ?
ਇਹ ਮੁਗਲ ਕਾਲ ਯਾਦ ਕਰਾ ਰਹੀ ਸਰਕਾਰ, ਜਲਿਆਂਵਾਲਾ ਸਾਕਾ ਉਹ ਯਾਦ ਕਰਾ ਰਹੀ ਸਰਕਾਰ। ਆਪਦੇ ਦੇਸ਼ ਵਿੱਚ ਸਭ ਤੋਂ ਵੱਡਾ ਲੋਕਤੰਤਰ ਦਮ ਭਰਨ ਵਾਲੀ ਸਰਕਾਰ ਨੇ ਇਹ ਅਹਿਸਾਸ ਕਰਾਤਾ ਵੀ ਇਹ ਜਿਹੜੇ ਯੋਧੇ ਜਾ ਰਹੇ ਦਿੱਲੀ ਨੂੰ, ਇਹ ਦੋਵੇਂ ਦਰਜੇ ਦੇ ਨਾਗਰਿਕ ਹੈ। ਐ ਮਹਿਸੂਸ ਹੋ ਰਿਹਾ ਜਿਵੇਂ ਅਸੀਂ ਭਾਰਤ ਦੇ ਨਾਗਰਿਕ ਹਾਂ ਕਿ ਹੈ ਨਹੀਂ। ਸਰਕਾਰ ਨੂੰ ਇੰਨਾ ਜ਼ਬਰ ਨਹੀਂ ਕਰਨਾ ਚਾਹੀਦਾ। ਇਹ ਜਿਹੜੀਆਂ ਕੈਜੂਅਲਟੀਜ਼ ਹੋ ਰਹੀਆਂ, ਸਿਰਫ ਸਰਕਾਰ ਦੇ ਕਾਰਨ ਹੋ ਰਹੀਆਂ ਤੇ ਉਸ ਕਾਰਨ ਹੋ ਰਹੀਆਂ ਜਿਹੜੀ ਸਰਕਾਰ ਨੇ ਆਪ ਕਿਹਾ ਸੀਗਾ, ਪ੍ਰਧਾਨ ਮੰਤਰੀ ਨੇ, ਵੀ ਜਦੋਂ ਮੈਂ ਪ੍ਰਧਾਨ ਮੰਤਰੀ ਬਣ ਗਿਆ ਤੇ ਇੱਕ ਤਰ੍ਹਾਂ ਕੰਮ ਪੂਰੇ ਕਰੂੰਗਾ, ਤੇ ਅੱਜ ਪ੍ਰਧਾਨ ਮੰਤਰੀ ਬਣ 10 ਸਾਲ ਹੋ ਗਏ ਆ ਤੇ ਉਹ ਆਪਦੇ ਵਾਅਦੇ ਤੋਂ ਮੁੱਕਰ ਗਏ।
ਇਸ ਲਈ ਰਣਜੀਤ ਜੀ, ਜਿਹੜੇ ਦੋਸ਼ੀ ਹੈ ਕੇਂਦਰ ਸਰਕਾਰ ਨੂੰ ਹੀ ਮੰਨਿਆ ਜਾਊ, ਕਿਉਂਕਿ ਉਹਨਾਂ ਦੀ ਵਜ੍ਹਾ ਕਰਕੇ ਸਾਰਾ ਅੰਦੋਲਨ ਜਿਹੜਾ ਖਰਾਬ ਹੋਇਆ, ਅੰਦੋਲਨ ਲੱਗਿਆ ਇੱਥੇ ਵਧਿਆ ਔਰ ਲੋਕ ਆਉਂਦੇ ਹੋਏ ਕਈ ਸੜਕ ਹਾਦਸੇ ਸ਼ਹੀਦ ਹੋ ਰਹੇ, ਕਿਸੇ ਨੂੰ ਗੋਲੀ ਲੱਗ ਰਹੀ ਹੈ, ਕਈ ਹਾਰਟ ਅਟੈਕ ਦੀ ਬਿਮਾਰੀ ਨਾਲ ਮਰ ਰਹੇ ਆ, ਤਾਂ ਸਾਰਾ ਜਿਹੜਾ ਜ਼ਿੰਮਾ ਹੈ ਕੇਂਦਰ ਸਰਕਾਰ ਤੇ ਹੋਵੇਗਾ।
ਸਾਰਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹ ਸ਼ਹਾਦਤਾਂ ਕਿਉਂ ਹੋ ਰਹੀਆਂ, ਕਿਉਂ ਜਵਾਨੀ ਕੁਰਬਾਨ ਹੋ ਰਹੀ ਆ? ਕਿਉਂਕਿ ਅਸੀਂ ਜਾਣ ਚੁੱਕੇ ਹਾਂ, ਨਾ ਸਾਡੀ ਜ਼ਮੀਨ ਬਚਣੀ ਆ, ਨਾ ਸਾਡੀ ਫਸਲ ਬਚਣੀ, ਨਾ ਸਾਡੀ ਨਸਲ ਬਚਣੀ ਆ। ਇਸ ਕਰਕੇ ਇਸ ਜਜ਼ਬੇ ਨਾਲ ਆਏ ਹੋਏ ਆ। ਹਾਂ।
ਬਿਲਕੁਲ ਬਿਲਕੁਲ। ਤਾਂ ਜਿਹੜੇ ਕਿਸਾਨ ਆਗੂ ਨੇ ਲਗਾਤਾਰ ਉਹ ਉਸ ਨੌਜਵਾਨ ਨੂੰ, ਗੁਰਜੰਟ ਸਿੰਘ ਨੂੰ ਸ਼ਰਧਾਂਜਲੀ ਦੇ ਰਹੇ ਨੇ, ਫੁੱਲ ਭੇਟ ਕਰ ਰਹੇ ਨੇ। ਔਰ ਜਿਸ ਤਰੀਕੇ ਦਾ ਗਮਗੀਨ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਬਣਿਆ ਹੋਇਆ, ਤਾਂ ਬਾਅਦ ਦੇ ਵਿੱਚ ਇਸ ਪਾਰਥਿਕ ਸਰੀਰ ਨੂੰ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਜਾਵੇਗਾ ਔਰ ਬਾਅਦ ਦੇ ਵਿੱਚ ਸੰਸਕਾਰ ਕੀਤਾ ਜਾਵੇਗਾ। ਤਾਂ ਲੋਕ ਜਿਹੜੇ ਨੇ ਇਸ ਜਗ੍ਹਾ ਦੇ ਉੱਪਰੋਂ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣਾ ਝੰਡਾ, ਜਿਸ ਤਰੀਕੇ ਨਾਲ ਝੰਡਾ ਹੈਗਾ, ਉਹ ਝੰਡੇ ਨੂੰ ਉਸ ਦੀ ਪਾਰਥਿਕ ਸਰੀਰ ਤੇ ਰੱਖ ਕੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਔਰ ਫੁੱਲ ਭੇਟ ਕੀਤੇ ਜਾ ਰਹੇ ਹੈ। ਤਾਂ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਹੁੰਦੇ ਆ ਤਾਂ ਕੇਂਦਰ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਨੂੰ ਹੀ ਦੋਸ਼ੀ ਇਸ ਦੇ ਵਿੱਚ ਮੰਨਿਆ ਜਾਂਦਾ, ਕਿਉਂਕਿ ਜਿਹੜੇ ਹਾਲਾਤ ਬਣਦੇ ਨੇ, ਜਿਹੜੇ ਕਿਸਾਨ ਜਥੇਬੰਦੀਆਂ ਜਿਹੜੇ ਆਗੂ ਨੇ ਉਹ ਵੀ ਲਗਾਤਾਰ ਲਗਾਤਾਰ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਖੜੇ ਨੇ, ਤਾਇਨਾਤ ਵੀ ਹੁੰਦੇ ਨੇ, ਸ਼ਰਧਾਂਜਲੀ ਭੇਟ ਕਰਦੇ ਨੇ। ਤਾਂ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬੜਾ ਗਮਗੀਨ ਮਾਹੌਲ ਬਣਿਆ ਹੋਇਆ। ਪਿਛਲੇ ਦਿਨੀ ਵੀ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਸੀ ਕਿ ਉੱਥੇ ਕੈਂਡਲ ਮਾਰਚ ਕੀਤਾ ਜਾ ਰਿਹਾ ਸੀ ਔਰ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹਨਾਂ ਵੱਲੋਂ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ ਜੋ ਪਿਛਲੇ ਦਿਨੀ ਇਸ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਨੇ। ਤਾਂ ਸ਼ਹੀਦ ਹੋਣ ਤੋਂ ਉਪਰੰਤ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜਿਵੇਂ ਦੇ ਹਾਲਾਤ ਬਣੇ ਹੈ, ਇਸ ਤੋਂ ਬਾਅਦ ਪਾਰਥਿਕ ਸਰੀਰ ਨੂੰ ਵਾਪਸ ਉਹਨਾਂ ਦੇ ਪਿੰਡ ਭੇਜਿਆ ਜਾਵੇਗਾ ਔਰ ਉੱਥੇ ਸੰਸਕਾਰ ਕੀਤਾ ਜਾਵੇਗਾ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, DainikSavera TV, Shambhu barrier. ਪਿਛਲੇ ਦਿਨੀ ਕਿਸਾਨੀ ਅੰਦੋਲਨ ਸ਼ੰਭੂ ਬਾਰਡਰ ਦੇ ਵਿੱਚ ਪਹੁੰਚਦੇ ਹੋਏ ਕਿਸਾਨ ਗੁਰਜੰਟ ਸਿੰਘ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਉਸ ਦਾ ਪਾਰਥਿਕ ਸਰੀਰ ਨੂੰ ਸ਼ੰਭੂ ਬਾਰਡਰ ਦੇ ਵਿੱਚ ਦਰਸ਼ਨਾਂ ਲਈ ਲਿਆਂਦਾ ਗਿਆ ਔਰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਨੇ, ਗਮਗੀਨ ਮਾਹੌਲ ਬਣਿਆ ਹੋਇਆ ਹੈ। ਕਿਸਾਨ ਆਗੂ ਜਿਹੜੇ ਨੇ ਉਹ ਫਿਰ ਚਾਹੇ ਉਹ ਛੋਟੀ ਉਮਰ ਦੇ ਹੋਣ ਜਾਂ ਵੱਡੇ ਬਜ਼ੁਰਗ ਜਿਹੜੇ ਨੇ, ਬੀਬੀਆਂ ਮਾਤਾਵਾਂ ਸਾਰੀਆਂ ਇਸ ਨੌਜਵਾਨ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ ਔਰ ਹੱਥਾਂ ਦੇ ਵਿੱਚ ਫੁੱਲ ਫੜ ਕੇ ਕਿਵੇਂ ਮਾਯੂਸ ਚਿਹਰੇ ਜਿਹੜੇ ਉਤਰੇ ਹੋਏ ਚਿਹਰਿਆਂ ਦੇ ਨਾਲ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ। ਤਾਂ ਜਿਸ ਤਰੀਕੇ ਦੇ ਅਹਿਸਾਸ ਹੁੰਦਾ, ਕਿਉਂਕਿ ਕਿਸਾਨੀ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਇਆ ਗਿਆ ਸੀ, ਫਿਰ ਚਾਹੇ ਉਹ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ ਜਾਂ ਫਿਰ ਡੱਬਵਾਲੀ ਬਾਰਡਰ ਹੋਵੇ। ਤਾਂ ਕਈ ਜਿਹੜੇ ਇਸ ਜਗ੍ਹਾ ਦੇ ਉੱਪਰ ਲੋਕ ਨੇ ਉਹ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਕਿਸ ਤਰੀਕੇ ਦਾ ਅਹਿਸਾਸ ਹੁੰਦਾ ਹੈ, ਕਿਵੇਂ ਦਾ ਫੀਲ ਹੁੰਦਾ, ਕਿਉਂਕਿ ਅੰਦੋਲਨ ਅਸੀਂ ਛੇੜ ਲੈਂਦੇ ਹਾਂ ਔਰ ਕੇਂਦਰ ਸਰਕਾਰ ਖਿਲਾਫ ਮੰਗਾਂ ਜਿਹੜੀਆਂ ਸਾਡੀਆਂ ਹਜੇ ਵੀ ਹੈਗੀਆਂ ਨੇ, ਪਰ ਉੱਥੇ ਹੀ ਕਈ ਨੌਜਵਾਨ ਪੁੱਤ ਸ਼ਹੀਦ ਹੋ ਜਾਂਦੇ ਆ, ਤਾਂ ਕਿਵੇਂ ਦਾ ਅਹਿਸਾਸ ਹੁੰਦਾ?
ਬਹੁਤ ਜ਼ਿਆਦਾ ਅਫਸੋਸ ਦੇ ਵਿੱਚ ਹਾਂ, ਅਸੀਂ ਬਹੁਤ ਜ਼ਿਆਦਾ ਗਮਗੀਨ ਹਾਂ। ਸਾਡੇ ਜਿਸ ਤੋਂ 13 ਤਰੀਕ ਤੋਂ ਲੈ ਕੇ 5 ਸਾਡੇ ਸਾਥੀ ਵਿਛੜ ਚੁੱਕੇ ਆ। ਇਹ ਕੱਲ੍ਹ ਗੁਰਜੰਟ ਸਿੰਘ ਸਵੇਰੇ ਸਵੇਰੇ ਐਕਸੀਡੈਂਟ ਦੀ ਬਹੁਤ ਬੁਰੀ ਖਬਰ ਮਿਲੀ। ਤੇ ਇਸੇ ਤਰ੍ਹਾਂ ਜਿਹੜੇ ਸ਼ੁਭਕਰਨ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੋਲੀ ਨਾਲ ਸ਼ਹੀਦ ਹੋਇਆ। ਹਲੇ ਵੀ ਅਸੀਂ ਉਹਨਾਂ ਦਾ ਸੰਸਕਾਰ ਨਹੀਂ ਕਰ ਪਾਏ ਕਿਉਂਕਿ ਪੰਜਾਬ ਸਰਕਾਰ ਵੀ ਉਵੇਂ ਸਹਿਯੋਗ ਉਹਦੇ 'ਚ ਦੇ ਨਹੀਂ ਰਹੀ। ਤਾਂ ਅਸੀਂ ਇੱਥੇ ਮੰਗ ਕਰਦੇ ਹਾਂ ਕਿ ਘੱਟੋ ਘੱਟ ਸ਼ਹੀਦਾਂ ਨਾਲ ਜੁੜੀਆਂ ਮੰਗਾਂ ਤੇ ਤਾਂ ਜ਼ਰੂਰੀ ਗੌਰ ਕਰੋ ਨਾ, ਤਾਂ ਕਿ ਅਸੀਂ ਉਹਨਾਂ ਨੂੰ ਵੇਲੇ ਸਿਰ ਸਮੇਟ ਸਕੀਏ।
ਬਿਲਕੁਲ ਬਿਲਕੁਲ। ਤਾਂ ਇਹ ਉਹ ਵੈਨ ਹੈ, ਇਸੇ ਹੀ ਵੈਨ ਦੇ ਵਿੱਚ ਸ਼ਹੀਦ ਜਿਹੜੇ ਗੁਰਜੰਟ ਸਿੰਘ ਹੈ ਉਹਨਾਂ ਦੀ ਜਿਹੜੀ ਪਾਰਥਿਕ ਸਰੀਰ ਆ ਉਸ ਨੂੰ ਲਿਜਾਂਦਾ ਜਾ ਰਿਹਾ ਹੈ। ਤਾਂ ਕਿਸ ਤਰੀਕੇ ਦਾ ਅਹਿਸਾਸ ਹੁੰਦਾ ਬ੍ਰਹਮਕੇ ਜੀ, ਜਵਾਨ ਪੁੱਤ ਜਿਹੜੇ ਉਹ ਜਾ ਰਹੇ ਆ, ਸ਼ਹੀਦ ਹੋ ਰਹੇ ਆ, ਫਿਰ ਚਾਹੇ ਉਹ ਹਾਦਸਿਆਂ 'ਚ ਹੋਵੇ ਜਾਂ ਗੋਲੀਆਂ ਨਾਲ ਹੁੰਦੇ ਹੋਣ?
शहीदों की चिता पे लगेंगे हर बरस मेले, वतन पे मिटने वालों का बाकी ये निशां होगा। ਅੱਜ ਮੋਰਚੇ ਦੇ ਵਿੱਚ ਗਮਗੀਨ ਮਾਹੌਲ ਹੈਗਾ।
ਕੱਲ ਐਕਸੀਡੈਂਟ ਦੇ ਦੌਰਾਨ ਸਾਡੇ 33 ਸਾਲ ਦੇ ਨੌਜਵਾਨ ਗੁਰਜੰਟ ਸਿੰਘ ਜੀ ਸ਼ਹੀਦ ਹੋ ਗਏ ਮਨਸੂਰ ਦੇਵਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਤੋਂ। ਤੇ ਇਸੇ ਤਰ੍ਹਾਂ ਅੱਜ ਤੱਕ ਮੋਰਚੇ ਦੇ ਵਿੱਚ 5 ਜਿਹੜੇ ਨੇ ਕਿਸਾਨ ਸ਼ਹੀਦ ਹੋ ਚੁੱਕੇ ਨੇ। ਮੈਂ ਸਮਝਾਂਗਾ ਵੀ ਇਹ ਸਰਕਾਰਾਂ ਦੀਆਂ ਨਾਕਾਮੀਆਂ ਰਹੀਆਂ ਨੇ। ਜੇ ਸਰਕਾਰਾਂ ਸਾਡੀਆਂ ਮੰਗਾਂ ਪਹਿਲਾਂ ਹੀ ਮੰਨ ਲੈਂਦੀ ਤੇ ਅੱਜ ਸਾਡੇ ਕਿਸਾਨਾਂ ਨੂੰ ਇਸ ਤਰ੍ਹਾਂ ਦੀਆਂ ਸ਼ਹੀਦੀਆਂ ਨਾ ਦੇਣੀਆਂ ਪੈਂਦੀਆਂ।
ਧੰਨਵਾਦ। ਤਾਂ ਮੰਗੜ ਸਾਹਿਬ, ਦੋਸ਼ੀ ਕੇਂਦਰ ਸਰਕਾਰ ਨੂੰ ਮੰਨਦੇ ਹੋ ਜਿਹੜੀਆਂ ਸ਼ਹੀਦੀਆਂ ਹੋ ਰਹੀਆਂ ਇੱਥੇ?
ਬਿਲਕੁਲ ਜੀ। ਦੇਖੋ, ਜੇ ਬੰਦਾ ਆਪਦੇ ਕੀਤੇ ਕਰਾਰਾਂ ਤੋਂ ਮੁੱਕਰ ਜੇ ਤੇ ਦੋਸ਼ੀ ਤੇ ਉਹੀ ਹੋ ਸਕਦਾ ਹੈ ਨਾ। ਅਸੀਂ ਕੀ ਕਰ ਸਕਦੇ ਹਾਂ ਇਸ ਤੋਂ ਇਲਾਵਾ? ਨਾ ਸਾਡੇ ਕੋਲ ਕੋਈ ਹਥਿਆਰ ਹੈ। ਸਾਡੇ ਕੋਲ ਕੀ ਹਥਿਆਰ ਹੈ? ਸਾਡੇ ਜਿਹੜੇ ਸੰਵਿਧਾਨ ਨੇ ਅਧਿਕਾਰ ਦਿੱਤਾ ਹੈ ਤੇ ਅਸੀਂ ਉਹਦਾ ਪ੍ਰਯੋਗ ਕਰ ਰਹੇ ਹਾਂ। ਅਸੀਂ ਇਸ ਤੋਂ ਬਾਅਦ ਕੀ ਕਰ ਸਕਦੇ ਹਾਂ? ਜਾਨਾਂ ਹੀ ਦੇ ਸਕਦੇ ਹਾਂ ਨਾ ਜੀ। ਉਹ ਤੁਹਾਡੇ ਸਾਹਮਣੇ ਹੋ ਹੀ ਰਿਹਾ ਹੈ। ਬੜੀ ਮਤਲਬ ਸ਼ਰਮ ਦੀ ਗੱਲ ਹੈ ਵੀ ਸਰਕਾਰ ਇਹਨੂੰ ਹਲੇ ਵੀ ਗੰਭੀਰਤਾ ਨਾਲ ਨਹੀਂ ਦੇਖ ਰਹੀ ਹੈ।
ਬਿਲਕੁਲ, ਤਾਂ ਜਿਹੜੇ ਲੋਕ ਜਿੱਥੋਂ ਤੱਕ ਵੀ ਦੇਖ ਸਕਦੇ ਹੋ ਕਿ ਹਰੇਕ ਤਰਫ ਜਿਹੜੇ ਲੋਕ ਨੇ, ਬੜਾ ਗਮਗੀਨ ਮਾਹੌਲ ਹੈ। ਲੋਕ ਹਰੇਕ ਅੱਖ ਦੇ ਵਿੱਚ ਹੰਝੂ ਹੈ, ਮਾਯੂਸੀ ਦੇ ਨਾਲ ਸ਼ਰਧਾਂਜਲੀ ਦੇ ਫੁੱਲ ਤੇ ਜਿਹੜੇ ਭੇਟ ਕਰ ਰਹੇ ਨੇ। ਪਰ ਉੱਥੇ ਹੀ ਜਦੋਂ ਗੱਲ ਆਉਂਦੀ ਹੈ ਤਾਂ ਫੁੱਲ ਜਿਹੜੇ ਨੇ ਉਹ ਫੜੇ ਹੋਏ ਨੇ, ਫੁੱਲਾਂ ਦੇ ਨਾਲ ਵਰਖਾ ਕੀਤੀ ਜਾਣੀ ਹੈ ਜਦੋਂ ਇਸ ਪਾਰਥਿਕ ਸਰੀਰ ਵਾਲਾ ਜਿਹੜਾ ਵੈਨ ਹੈ ਤਾਂ ਉਸ ਤੋਂ ਲਿਆਂਦਾ ਜਾਵੇਗਾ। ਤਾਂ ਉੱਥੇ ਹੀ ਜਿਹੜੇ ਲੋਕ ਨੇ ਦੇਖ ਸਕਦੇ ਹੋ ਕਿ ਕਿਵੇਂ ਇਸ ਜਗ੍ਹਾ ਦੇ ਵਿੱਚ ਇਸ ਰਸਤੇ ਰਾਹੀਂ ਪਹਿਲਾਂ ਅੱਗੇ ਇੱਕ ਵੈਨ ਲਗਾਈ ਗਈ ਹੈ, ਤਾਂ ਉਸ ਦੇ ਮਗਰੋਂ ਹੁਣ ਇਹ ਇਸ ਪਾਰਥਿਕ ਸਰੀਰ ਦੀ ਜਿਹੜੀ ਵੈਨ ਹੈ ਇੱਥੋਂ ਹੁਣ ਉਸ ਤੇ ਪਿੰਡ ਵਿਖੇ ਮਨਸੂਰਾ ਦੇਵੀ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਲਿਆਂਦਾ ਜਾਵੇਗਾ। ਤਾਂ ਲੋਕ ਜਿਹੜੇ ਨਾਅਰੇ ਵੀ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਜਿਹੜੇ ਜਦੋਂ ਗੱਲ ਆਉਂਦੀ ਹੈ ਤਾਂ ਜਿਸ ਤਰੀਕੇ ਦਾ ਅਹਿਸਾਸ ਹੁੰਦਾ ਹੈ, ਕਿਉਂਕਿ ਜਿਹੜੇ ਲੋਕ ਨੇ ਉਹ ਫਿਲਹਾਲ ਇਸ ਸਰੀਰ ਨੂੰ, ਪਾਰਥਿਕ ਸਰੀਰ ਨੂੰ ਲਿਆਂਦਾ ਜਾ ਰਿਹਾ। ਤਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ, ਡੱਲੇਵਾਲ ਸਾਹਿਬ, ਕਿਸ ਤਰੀਕੇ ਦਾ ਅਹਿਸਾਸ ਹੁੰਦਾ ਹੈ, ਜਵਾਨ ਪੁੱਤ ਜਿਹੜੇ ਸ਼ਹੀਦੀਆਂ ਪਾ ਰਹੇ ਨੇ ਔਰ ਉੱਥੇ ਹੀ ਹੁਣ ਸ਼ੰਭੂ ਬਾਰਡਰ ਤੋਂ ਤੁਸੀਂ ਰਵਾਨਾ ਕਰ ਰਹੇ ਹੋ ਬੋਡੀ?
ਦੇਖੋ, ਬੜੀ ਦੁਖਦਾਈ ਘਟਨਾਵਾਂ ਨੇ, ਬੜਾ ਦੁੱਖ ਹੈ ਇਸ ਗੱਲ ਨੂੰ ਜਿਸ ਤਰ੍ਹਾਂ ਦੇ ਸਰਕਾਰ ਦਾ ਰਵੱਈਆ ਤੇ ਵਤੀਰਾ ਹੈ ਕਿ ਕਿਸਾਨ ਬਿਲਕੁਲ ਹਾਸ਼ੀਏ ਤੇ ਕਰ ਰੱਖਿਆ ਸਰਕਾਰ ਨੇ। ਰੋਜ਼ਾਨਾ ਆਪਾਂ ਪਿਛਲੇ ਸਮੇਂ ਦੇ ਵਿੱਚ 100 ਤੋਂ ਉੱਪਰ ਕੁਝ ਦਿਨਾਂ ਦੇ ਵਿੱਚ ਹੀ ਕਿਸਾਨਾਂ ਦੀਆਂ ਉੱਥੇ ਸ਼ਹਾਦਤਾਂ ਹੋਈਆਂ 100 ਤੋਂ ਉੱਪਰ, ਔਰ ਲਗਾਤਾਰ ਜੇ ਸਾਰੇ ਮੋਰਚੇ ਦੀ ਗੱਲ ਕਰੀਏ ਤਾਂ ਉਸ ਮੋਰਚੇ ਦੇ ਵਿੱਚ 800 ਤੋਂ ਉੱਪਰ ਕਿਸਾਨ ਸਾਡੇ ਸ਼ਹੀਦ ਹੋਏ ਸੀ।
ਡੱਲੇਵਾਲ ਸਾਹਿਬ, ਪੁਸ਼ਟੀ ਹੋਈ ਆ ਵੀ ਐਕਸੀਡੈਂਟ ਹੋਇਆ ਕਿੱਦਾਂ ਸੀ ਕੁਛ?
ਨਹੀਂ, ਐਕਸੀਡੈਂਟ ਦੇਖੋ ਬੜੇ ਆਰਾਮ ਨਾਲ ਤੜਕੇ ਸਵੇਰ 5 ਵਜੇ ਬੱਚੇ ਆ ਰਹੇ ਨੇ ਉਧਰੋਂ, ਸਵੇਰ 5 ਵਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਨਸ਼ੇ ਵਾਲੀ ਗੱਲ ਨਹੀਂ ਹੁੰਦੀ ਔਰ ਆਪਣੇ ਹੱਥ ਆਉਂਦੇ ਆ, ਹੱਥ ਆਉਂਦਿਆਂ ਦੇ ਵਿੱਚੋਂ ਮਗਰਲੇ ਪਾਸੋਂ ਆ ਕੇ ਟਿੱਪਰ ਵੱਜਿਆ, ਜੇ ਮਗਰੋਂ ਕੋਈ ਚੀਜ਼ ਆ ਕੇ ਵਿੱਚ ਵੱਜੀ ਉਹਦਾ ਤਾਂ ਡਰਾਈਵਰ ਦੇ ਕਿਸੇ ਦੇ ਕੋਈ ਵੱਸ ਦੀ ਗੱਲ ਨਹੀਂ ਰਹਿੰਦੀ।
ਸੋ ਕਿਦਾ ਹੁਣ ਇਹ ਕੈਜੂਅਲਟੀ ਹੋ ਰਹੀ ਹੈ, ਸ਼ਹੀਦੀਆਂ ਹੋ ਰਹੀਆਂ, ਦੋਸ਼ੀ ਕਿਹਨੂੰ ਮੰਨਦੇ ਹੋ?
ਸਾਡੀ ਕੇਂਦਰ ਸਰਕਾਰ ਇਹਦੇ ਲਈ ਦੋਸ਼ੀ ਹੈ, ਕਿਉਂਕਿ ਸਾਡੇ ਨਾਲ ਜਦੋਂ ਵਾਅਦੇ ਕਰ ਲਏ, ਸਾਡੇ ਨਾਲ ਕਮਿਟਮੈਂਟਸ ਕਰ ਲਈਆਂ ਗਈਆਂ ਨੇ, ਉਸ ਵੇਲੇ ਸਰਕਾਰ ਵੱਲੋਂ ਲੋਕਾਂ ਦੀ ਗੱਲ ਨੂੰ ਇਗਨੋਰ ਕਰਨਾ ਔਰ ਇੱਕ ਇੱਕ ਮੰਗ ਨੂੰ ਮੰਨ ਲੈਣ ਤੋਂ ਬਾਅਦ ਦੁਬਾਰਾ ਫਿਰ ਲੋਕਾਂ ਨੂੰ ਪ੍ਰੋਟੈਸਟ ਕਰਨੇ ਪੈਣ, ਤਾਂ ਸਭ ਕਾਸੇ ਦੇ ਮਤਲਬ ਹਾਲਾਤਾਂ ਦੀ ਜ਼ਿੰਮੇਵਾਰ ਸਰਕਾਰ ਹੈ।
ਧੰਨਵਾਦ। ਤਾਂ ਜਦੋਂ ਵੀ ਹੁਣ ਦੋਸ਼ੀ ਮੰਨਿਆ ਜਾਂਦਾ ਹੈ ਕਿ ਕੇਂਦਰ ਸਰਕਾਰ ਦੋਸ਼ੀ ਹੈ, ਔਰ ਹੁਣ ਇਹ ਵੈਨ ਦੇ ਰਾਹੀਂ, ਇਸ ਐਂਬੂਲੈਂਸ ਰਾਹੀਂ ਪਾਰਥਿਕ ਸਰੀਰ ਨੂੰ ਉਸਦੇ ਜੱਦੀ ਪਿੰਡ ਲਿਆਂਦਾ ਜਾਵੇਗਾ ਔਰ ਪਿੰਡ ਦੇ ਵਿੱਚ ਉਸਦਾ ਪਾਰਥਿਕ ਸਰੀਰ ਲਿਆਉਣ ਤੋਂ ਬਾਅਦ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, DainikSavera TV, Shambhu barrier.
ਸ਼ਹੀਦ ਕਰਨਾ ਗੁਰਜੰਟ ਸਿੰਘ ਅਮਰ ਰਹੇ। ਕਾਰਪੋਰੇਟਾਂ ਨੂੰ ਦਲਾਲ ਹਾਕਮ ਮੁਰਦਾਬਾਦ। ਸ਼ਹੀਦ ਤੁਹਾਡੇ ਕਾਜ ਅਧੂਰੇ, ਸ਼ਹੀਦ ਤੁਹਾਡੇ ਕਾਜ ਅਧੂਰੇ, ਸ਼ਹੀਦ ਤੁਹਾਡੀ।
ਇਸ ਸਮੇਂ ਪਹੁੰਚਿਆ ਆ। ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਆ ਪੰਜਾਬ ਰੋਡ ਤੇ ਤੁਸੀਂ ਦੇਖ ਰਹੇ ਹੋ। ਇਹ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਵੱਡੀ ਗਿਣਤੀ ਦੇ ਵਿੱਚ ਮੀਡੀਆ ਕਰਮਚਾਰੀ, ਮੀਡੀਆ ਸਾਥੀ ਤੇ ਹੋਰ ਜਿਹੜੇ ਸੰਸਥਾਵਾਂ ਵੀ ਪਹੁੰਚੀਆਂ ਨੇ। ਇਸ ਸਮੇਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਪੰਧੇਰ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਹਾਲਾਤ ਬਣੇ ਆ, ਪਾਰਥਿਕ ਸਰੀਰ ਲਿਆਂਦਾ ਗਿਆ ਸੀ, ਵਾਪਸ ਲਿਆਂਦਾ ਗਿਆ, ਤਾਂ ਕੀ ਦੋਸ਼ੀ ਕਿਹਨੂੰ ਮੰਨਦੇ ਹੋ?
ਹਾਂ, ਦੇਖੋ, ਜਿਹੜੀ ਸਰਕਾਰ ਫੈਸਲਾ ਨਹੀਂ ਕਰ ਰਹੀ ਹੈਗੀ ਉਹਨੂੰ ਹੀ ਅਸੀਂ ਦੋਸ਼ੀ ਮੰਨਾਂਗੇ ਵੀ ਜਿਹੜੇ ਉਹਨੇ ਇਸ ਵੇਲੇ ਗੁਰਜੰਟ ਸਿੰਘ ਜੀ ਇੱਥੇ ਆਏ ਸੀ ਅੱਜ ਸੰਸਕਾਰ ਵਾਸਤੇ, ਅਸੀਂ ਉਹਨੂੰ ਪਿੰਡ ਵਿੱਚ ਉਹਨਾਂ ਦੇ ਜੱਦੀ ਪਿੰਡ 'ਚ ਸੰਸਕਾਰ ਹੋਣਾ ਵਾ, ਤਾਂ ਉੱਥੇ ਸੰਗਤਾਂ ਨੂੰ ਬੇਨਤੀ ਉਹਨਾਂ ਦੇ ਜੱਦੀ ਪਿੰਡ ਵਿੱਚ ਪਹੁੰਚਣ। ਅੱਜ ਗਿਆਨ ਸਿੰਘ ਦੀ ਜਿਹੜੇ ਗੁਰਦਾਸਪੁਰ 'ਚ ਉਹ ਸ਼ਹੀਦ ਹੋਏ ਸੀ, ਉਹਨਾਂ ਦੇ ਪਿੰਡ ਅੱਜ ਭੋਗ ਆ। ਤਾਂ ਇਹਦੇ ਲਈ ਸਾਰੇ ਕੰਮ ਵਾਸਤੇ ਸਰਕਾਰ ਜ਼ਿੰਮੇਵਾਰ ਆ। ਸਰਕਾਰ ਨੇ ਜੇ ਹੁਣ ਇੰਟਰਨੈਟ ਸੇਵਾਵਾਂ ਬਹਾਲ ਕਰਨ ਦਾ ਫੈਸਲਾ ਕੀਤਾ, ਚੰਗੀ ਗੱਲ ਆ। ਸਾਰੇ ਆਮ ਵਰਗੇ ਹਾਲਾਤ ਕਰਨੇ ਚਾਹੀਦੇ ਮੈਨੂੰ ਜਿਹੜਾ ਲੱਗਦਾ, ਔਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਵੀ ਕਰਨੀ ਚਾਹੀਦੀ ਉਹਨਾਂ ਨੂੰ।
ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਆ, ਨੌਜਵਾਨ ਸ਼ਹੀਦ ਹੋ ਰਹੇ ਆ ਔਰ ਉਧਰ ਕਿਸਾਨ ਵੀ ਕਈ ਹਾਰਟ ਅਟੈਕ ਦੇ ਨਾਲ ਵੀ ਸ਼ਹੀਦ ਹੋਏ ਆ, ਤਾਂ ਇਹਦੇ ਵਿੱਚ ਹੁਣ ਜਿਵੇਂ ਐਕਸੀਡੈਂਟ ਹੋਇਆ, ਪੁਸ਼ਟੀ ਹੋਈ ਹੈ ਵੀ ਐਕਸੀਡੈਂਟ ਹੋਇਆ ਕਿੱਦਾਂ ਹੈ?
ਹਾਂ, ਪਿੱਛੋਂ ਕੋਈ ਚੀਜ਼ ਆ ਕੇ ਵੱਜੀ ਸੀਗੀ ਟਰਾਲੀ, ਜਦੋਂ ਪਰਸੋਂ ਲੈ ਕੇ ਆ ਰਹੇ ਸੀ, ਪਿੰਡੋਂ ਆ ਰਹੇ ਸੀਗੇ, ਉਸ ਫਿਰ ਉਹ ਹਾਦਸੇ ਵਿੱਚ ਉਹ ਮੇਰੇ ਖਿਆਲ ਟਰੈਕਟਰ ਜਾਂ ਟਰਾਲੀ ਦਾ ਟਾਇਰ ਚੜ੍ਹ ਗਿਆ ਕਿਤੇ ਮੁੜ ਕੇ, ਜੋ ਮੈਨੂੰ
ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਰੋਹਤਕ ਤੋਂ ਜਿਹੜਾ ਲੈ ਕੇ ਆਏ ਸੀ PGI Chandigarh ਦੇ ਵਿੱਚ, ਉਹ ਨੌਜਵਾਨ ਦੇ ਹਾਲਾਤ ਕਿੱਦਾਂ ਰਹੇ? ਤੁਸੀਂ ਉੱਥੋਂ ਆਏ ਹੋ ਔਰ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਦੇਖੋ, ਮੇਰੇ ਨਾਲ ਤਾਂ ਜਿਹੜੀ ਗੱਲ ਕੀਤੀ ਹੈ, ਦੇਖੋ ਅੰਦਰੂਨੀ ਤੇ ਡਾਕਟਰ ਨੂੰ ਪਤਾ, ਉਹ ਠੀਕ ਸੀਗਾ, ਚੜ੍ਹਦੀ ਕਲਾ 'ਚ ਬਹੁਤ ਦਲੇਰ ਨੌਜਵਾਨ ਆ। ਉਹਨੇ ਕਿਹਾ ਮੈਨੂੰ ਉੱਥੋਂ ਚੁੱਕਣ ਤੋਂ ਬਾਅਦ 14 ਪੁਲਿਸ ਕਰਮੀ ਲਗਾਤਾਰ ਕੁੱਟਦੇ ਰਹੇ, ਸਿਰ 'ਤੇ ਡੰਡੇ ਤੋੜੇ ਆ, ਉਹਦੀ ਖੱਬੀ ਲੱਤ ਟੁੱਟੀ, ਪਲਸਤਰ ਲੱਗਾ ਹੋਇਆ ਵਾ, ਫੋਟੋ ਤੁਸੀਂ ਦੇਖੀ ਆ। ਔਰ ਇੱਥੇ ਐਂ ਲੱਗਦਾ ਜਿਵੇਂ ਰੱਸਾ ਰੁੱਸਾ ਪਾ ਕੇ ਖਿੱਚ ਖੁੱਚਦੇ ਰਹੇ ਆ, ਇਸ ਕਿਸਮ ਦੀ ਕਾਰਵਾਈ।
ਤਾਂ ਇਹ ਤਸ਼ੱਦਦ ਜਿਹੜਾ ਕੀਤਾ ਜਾ ਰਿਹਾ, ਕਿ ਸਿਰਫ ਇੱਕ ਆਪਣੀਆਂ ਹੱਕੀ ਮੰਗਾਂ ਮੰਗਣ ਵਾਸਤੇ ਵੀ ਇਹੋ ਤਸ਼ੱਦਦ ਢਾਇਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ?
ਹਾਂ ਦੇਖੋ, ਉਹਨਾਂ ਇਸ ਕਿਸਮ ਦੀ ਜਿਹੜੀ ਕਰੂਰਤਾ ਵਾਲੀ ਕਾਰਵਾਈ ਕਰਕੇ ਇੱਕ ਵੱਡੇ ਹਿੱਸੇ 'ਚ ਦਹਿਸ਼ਤ ਪਾਉਣਾ ਚਾਹੁੰਦੇ ਆ। ਮੈਨੂੰ ਲੱਗਦਾ ਇਹ ਸਰਕਾਰ ਦੀ ਗਲਤ ਸਮਝ ਆ, ਇੱਥੇ ਕਿਸੇ ਦੇ ਵੀ ਕੋਈ ਦਹਿਸ਼ਤ ਨਹੀਂ ਹੈਗੀ।
ਕਿਉਂਕਿ ਜਿਸ ਤਰੀਕੇ ਦੇ ਨਾਲ ਗਮਗੀਨ ਮਾਹੌਲ ਬਣਿਆ ਹੋਇਆ, ਕੈਂਡਲ ਮਾਰਚ ਵੀ ਕੀਤੇ ਜਾ ਰਹੇ ਸ਼ਹੀਦਾਂ ਦੀ ਤਰਫੋਂ, ਔਰ ਅੱਜ ਇੱਕ ਸ਼ਹੀਦ ਹੋਰ ਜਿਹੜਾ ਪਾਰਥਿਕ ਸਰੀਰ ਲੈ ਕੇ ਆਂਦਾ ਗਿਆ, ਸ਼ਰਧਾਂਜਲੀ ਦਿੱਤੀ ਗਈ ਹੈ, ਤਾਂ ਪੂਰੇ ਅੰਦੋਲਨ ਦੇ ਵਿੱਚ ਵੀ ਬੜਾ ਇੱਕ ਮਾਯੂਸੀ ਭਰਿਆ ਮਾਹੌਲ ਬਣਿਆ ਹੋਇਆ।
ਹਾਂ ਦੇਖੋ, ਅੰਦੋਲਨ ਦੇ ਹਿੱਸਾ ਹੁੰਦੇ ਆ, ਅਸੀਂ ਆਪਣਿਆਂ ਦੀਆਂ ਕਿੰਨੀ ਕੁ ਆਪਣੇ ਮੋਢਿਆਂ 'ਤੇ ਚੁੱਕ ਕੇ ਲਾਸ਼ਾਂ ਗਿਣਦੇ ਰਹਾਂਗੇ। ਚਲੋ ਇਸ ਗੱਲ ਦਾ ਹਿਸਾਬ ਕੇਂਦਰ ਨੂੰ ਤਾਂ ਦੇਣਾ ਪੈਣਾ। ਲੋਕ ਇਸ ਗੱਲ ਦਾ ਹਿਸਾਬ ਲੈਂਦੇ ਹੁੰਦੇ ਆ, ਛੱਡਦੇ ਨਹੀਂ ਹੁੰਦੇ ਲੋਕ। ਲੋਕ ਮਨਾਂ ਵਿੱਚ ਬਹੁਤ ਕੁਝ ਬੀਜਿਆ ਜਾਂਦਾ ਹੁੰਦਾ, ਉਹ ਬਾਅਦ 'ਚ ਉੱਗਦਾ ਵੀ ਹੁੰਦਾ।
ਜਿਹੜਾ ਅੰਦੋਲਨ ਉਹਨੇ ਸਬਰ ਨਾਲ ਹੀ ਚੱਲੂਗਾ, ਇਸੇ ਤਰੀਕੇ ਦੇ ਨਾਲ ਸ਼ਾਂਤਮਈ ਪ੍ਰਦਰਸ਼ਨ ਨਾਲ ਹੀ।
ਬਿਲਕੁਲ ਬਿਲਕੁਲ, ਸਰਕਾਰ ਦੇ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਾਂਗੇ। ਹੁਣ ਸਰਕਾਰ ਨੂੰ ਜ਼ਬਰ ਤੋਂ ਬਾਅਦ ਪਿੱਛੇ ਮੁੜਨਾ ਪੈ ਰਿਹਾ, ਜੇ ਮੁੜ ਰਹੀ ਹੈ ਤਾਂ ਚੰਗੀ ਗੱਲ ਆ।
ਧੰਨਵਾਦ। ਤਾਂ ਇਹ ਸਰਵਨ ਸਿੰਘ ਪੰਧੇਰ ਹੈ ਔਰ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.